ਸਰਦਾਰ ਰਮੇਸ਼ ਸਿੰਘ ਜੀ ਅਰੋੜਾ ਨੂੰ ਆਈ ਤੋਂ ਨਹੀਂ ਕਈ ਸਾਲਾਂ ਤੋਂ ਜਾਣਦਾ ਔਰ ਇਹਨਾਂ ਦੀ ਜੋ ਸੇਵਾ ਇਹਨਾਂ ਦੇ ਪੂਰੇ ਪਰਿਵਾਰ ਦੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵੀ ਜਿਹੜੀ ਇਹਨਾਂ ਦੀ ਸੇਵਾ ਹੈ ਔਰ ਜੋ ਕੋਰੀਡੋਰ ਖੋਲਣ ਵਿੱਚ ਵੀ ਇਹਨਾਂ ਦੀ ਸੇਵਾ ਹੈ ਉਹਦੋਂ ਨਹੀਂ ਭੁਲਾਇਆ ਜਾ ਸਕਦਾ ਤੇ ਸਾਨੂੰ ਅੱਜ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਵਾਸ਼ਿੰਗਟਨ ਡੀਸੀ ਵਿੱਚ ਜਸਦੀਪ ਸਿੰਘ ਜੀ ਜੈਸੀ ਐਸੀ ਸ਼ਖਸੀਅਤ ਜਿਹੜੇ ਹਮੇਸ਼ਾ ਮੁਹੱਬਤ ਔਰ ਪਿਆਰ ਦੀ ਗੱਲ ਕਰਦੇ ਨੇ ਸੋ ਮੈਂ 6 ਆਫ ਅਮਰੀਕਾ ਉਸ ਤੇ ਅਰਦਾਸ ਕਰਦਾ ਕਿ ਗੁਨਾਹਗ ਪਾਸ਼ਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਇਹ ਹੁਣ ਲੋਕਾਂ ਨੂੰ ਦੱਸਣ ਦੀ ਲੋੜ ਹੈ ਜੋ ਰਮੇਸ਼ ਸਿੰਘ ਜੀ ਨੇ ਸਾਨੂੰ ਦੱਸਿਆ ਔਰ ਇਹ ਅਸੀਂ ਸਾਰਿਆਂ ਨੂੰ ਸੰਗਤਾਂ ਨੂੰ ਦੱਸਾਂਗੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਸੰਗਤਾਂ ਨੂੰ ਦਸੀਏ ਕਿ ਪਾਕਿਸਤਾਨ ਜਾਣਾ ਮੁਸ਼ਕਲ ਨਹੀਂ ਹੈ ਬਹੁਤ ਆਸਾਨ ਹੈ ਜਾਓ ਉੱਥੇ ਇਨਵੈਸਟ ਕਰੋ ਉੱਥੇ ਗੁਰਦੁਆਰਿਆਂ ਦੀਆਂ ਸੇਵਾ ਸੰਭਾਲੋ ਔਰ ਦਰਸ਼ਨ ਕਰਕੇ ਆਓ ਮੁਸਲਮ ਕੰਟਰੀ ਦੇ ਵਿੱਚ ਸਿੱਖਾਂ ਨੂੰ ਕਿੰਨਾ ਕ ਜਿਆਦਾ ਪਿਆਰ ਮਿਲਦਾ ਟਰਬਨ ਖਾਸ ਕਰਕੇ ਜਿਹੜੇ ਪੱਗ ਬਣੀ ਹੋਵੇ। ਪਾਕਿਸਤਾਨ ਦੇ ਵਿੱਚ ਸਿੱਖੀ ਬੜੀ ਪਰਫੁੱਲਤ ਹੈ। ਸਿੱਖੀ ਚੜ੍ਹਦੀ ਕਲਾ ਚ ਹੈ। ਅਸੀਂ ਨੰਬਰ 'ਚ ਬਹੁਤ ਘੱਟ ਆ ਲੇਕਿਨ ਕਿਸੇ ਵੀ ਤਰੀਕੇ ਨਾਲ ਸਾਡਾ ਜਜ਼ਬਾ, ਸਾਡੀ ਮੁਹੱਬਤ, ਸਾਡਾ ਪਿਆਰ ਘੱਟ ਨਹੀਂ ਹੈ। ਸੋ ਸਿੱਖੀ ਪਾਕਿਸਤਾਨ 'ਚ ਬੜੀ ਮਹਿਫੂਜ਼ ਹੈ ਔਰ ਪਾਕਿਸਤਾਨ ਦਾ ਮੁਸਲਮਾਨ ਭਾਈਚਾਰਾ ਸਿੱਖਾਂ ਨੂੰ ਹਮੇਸ਼ਾ ਮਾਣ ਸਨ ਮਾਣ ਦਿੰਦਾ ਹੈ। ਇਹ ਪੰਜਾਬ ਦੀ ਝਲਕ ਅੱਜ ਤੁਹਾਡੇ 'ਚ ਦੇਖਣ ਨੂੰ ਮਿਲੀ ਹੈ। ਪਵਿੱਤਰ ਦਾ ਪੰਜਾਬ ਹੋਵੇ ਭਵੇਂ ਲਹਿੰਦਾ ਪੰਜਾਬ ਹੋਵੇ। ਸਿੱਖ ਜਦੋਂ ਆਏਗਾ ਆ ਪਾਕਿਸਤਾਨ ਦੇ ਵਿੱਚ ਇਨਵੈਸਟ ਕਰੇਗਾ ਪਾਕਿਸਤਾਨ ਦੀ ਇਕਨੋਮੀ ਵਿੱਚ ਬਿਹਤਰੀ ਆਏਗੀ ਔਰ ਸਿੱਖ ਜਦੋਂ ਇੱਕ ਤਾਰੀਖ ਲਿਖੀ ਜਾਏਗੀ ਪਾਕਿਸਤਾਨ ਦੀ ਤਾਰੀਖ ਲਿਖੀ ਜਾਏਗੀ ਉਹਦੇ ਸਿੱਖ ਦਾ ਵੀ ਕਿਰਦਾਰ ਹੋਏਗਾ ਔਰ ਮੈਂ ਸਮਝਦਾ ਕਿ ਇਸ ਵਕਤ ਜਿਹੜੀ ਸਾਡੀ ਹਕੂਮਤ ਦੇ ਉਪਰਾਲਾ ਕੀਤਾ ਇ देयर इज अ ਵੈਰੀ ਕੰਡੀਸਿਵ এনवायरमेंट ਜਿਹਦਾ ਸੁਣਿਆ ਨਾ ਕਿ ਰੋਡਰ ਸਾਹਿਬ ਆਂਦੇ ਪਏ ਨੇ ਤੇ ਮੈਂ ਉਦੋਂ ਦਾ ਸੋਚਣਾ ਪਿਆ ਸਾ ਕਿ ਮੈਂ ਕਿਹੜਾ ਗੈਟਅਪ ਬਣਾਵਾ ਕਿ ਜਿਹਦਾ ਉਹਨਾਂ ਨੂੰ ਦੀਪ ਤੇ ਸੈਂਟ ਕਰੇ ਯਕੀਨ ਮੰਨੋ ਸੋ ਸੋਚ ਕੇ ਆਈ ਫਿਗਰ ਆਊਟ ਕਿ ਐ ਮੈਂ ਉਹਦੀ ਚੰਨਾਂ ਆ ਐ ਮੈਂ ਪੰਜਾਬੀ ਆ ਤੇ ਇੱਕ ਮਿਹਰਤ ਕਰਨ ਵਾਲੀ ਕੌਮ ਹੈ ਸਿੱਖ ਮੁਹੱਬਤ ਵੰਡਣ ਵਾਲੀ ਕੌਮ ਹੈ ਔਰ ਖਾਸ ਕਰ ਮੈਂ ਅਮਰੀਕਾ ਦੀ ਸਰਕਾਰ ਤੋਂ ਵੀ ਧੰਨਵਾਦ ਕਰਦਾ ਜੋ ਅਮਰੀਕਾ ਦੀ ਸਰਕਾਰ ਨੇ ਸਿੱਖਾਂ ਨੂੰ ਇੱਥੇ ਮਹਫੂਜ਼ ਰੱਖਿਆ ਹੈ ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀ ਹੈ ਉਹਨਾਂ ਦੇ ਰਾਈਟਸ ਨੂੰ ਇਨਸ਼ੋਰ ਕੀਤਾ ਦੇਖਿਓ ਜਦੋਂ ਮੈਂ ਬੋਲਾ ਗਾਉਂਦਾ ਤੇ ਬਾਅਦ ਵਿੱਚ ਦਿਲ ਕਰਦਾ ਪੇ ਪੰਗੜੇ ਪਾਈਏ ਕੋਈ ਹਾਂ ਯਕੀਨ ਮੰਨੋ ਮੈਂ ਗੱਬੜਾ ਮਗਰ ਬੜਕਾ ਮਾਰੀ ਤਾਂ ਕਿ ਪਤਾ ਲੱਗੇ ਕਿ ਆਪਣਾ ਇੱਕ ਪੰਜਾਬੀ ਮਿਨਿਸਟਰ ਯਾਰ ਇਟ ਇਜ਼ ਅਮੇਜ਼ਿੰਗ ਬੋਲੇ ਸੋਨਹਾ ਕਿੰਨੀ ਮਾਨ ਦੀ ਗੱਲ ਹੈ ਕਿ ਕਿ ਸਰਦਾਰ ਮੁ슬ਮ ਕੰਟਰੀ ਦੇ ਵਿੱਚ ਮਨੋਰਟੀ ਦੇ ਵਿੱਚ ਆੜ ਕੇ ਇੱਕ ਮਨਿਸਟਰ ਬਣ ਜਾਣਾ ਕਿ ਮਾਨ ਮਸੂਸ ਹੋ ਰਿਹਾ ਨਰਿੰਦਰ ਭਾਜੀ ਇਹ ਬਹੁਤ ਮਾਨ ਦੀ ਗੱਲ ਹੈ ਸਾਡੀ ਸਿੱਖਾਂ ਵਾਸਤੇ ਵੀ ਸਾਡਾ ਇੱਕ ਭਰਾ ਸਾਡੇ ਨੇਬਰ ਪਾਕਿਸਤਾਨ ਚ ਮਨਿਸਟਰ ਬਣਿਆ ਹੈ ਅਰੋੜਾ ਸਾਹਿਬ ਔਰ ਉਹ ਸੰਗਤਾਂ ਜਿਹੜੀਆਂ ਬਲਾਖੀਆਂ ਨੇ ਜਿਹੜੀਆਂ ਤਰਸ ਰਹੀਆਂ ਜਿਨ੍ਹਾਂ ਦੇ ਅੰਦਰ ਇੱਕ ਤੜਫ ਹੈ ਪਿਆਸ ਹੈ ਜਨਦੀ ਅੱਖਾਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਸ ਰਹੀਆਂ ਸੂਮਲੀ ਕੁਤੂਰਾ ਪ੍ਰਬੰਧਕ ਕਮੇਟੀ ਉਹ ਭਾਰਤ ਸਰਕਾਰ ਨੇ ਬੇਨਤੀ ਕਰਦਾ ਕਿ ਉਪਰਾਲਾ ਕਰੋ ਜਿਹੜਾ ਅਸੀਂ ਐਗਰੀਮੈਂਟ ਸਾਈਨ ਕੀਤਾ ਹੈ 5000 ਸ਼ਰਧਾਲੂਆਂ ਵਾਸਤੇ। ਪੂਰਾ ਪਾਸ ਦੇਸ਼ ਦੇ ਵਿੱਚ ਤੇ ਮੱਲਾ ਮਾਰੀਆਂ ਹੋਈਆਂ ਵਿਦੇਸ਼ ਦੇ ਵਿੱਚ ਵੀ ਮਾਰੀਆਂ ਹੋਈਆਂ ਇੱਕ ਨੇਵਰ ਕੰਟਰੀ ਦੇ ਵਿੱਚ ਸਿੱਖ ਧਾਰੀ ਸਾਡੀ ਆਵਾਜ਼ ਬਣ ਕੇ ਉੱਥੇ ਜਾ ਸਕਦਾ ਸਿੱਖਾਂ ਦੀ ਆਵਾਜ਼ ਬਣ ਕੇ ਜਾ ਸਕਦਾ ਹੈ ਮਾਨ ਤੇ ਹੋਣਾ ਹੀ ਹੈ। ਤੁਸੀਂ ਇਹ ਕਦੀ ਆਪ ਕਦੀ ਕੇ ਸਿੱਖ ਨੂੰ ਪੁੱਛੋ ਜਿਹੜਾ ਪਾਕਿਸਤਾਨ ਗਿਆ ਹੋਵੇ ਕਿ ਉੱਥੇ ਕਿਵੇਂ ਦੁਨੀਆ ਜਿਹੜੀ ਹੈ ਉਹ ਝੁੱਕ ਝੁੱਕ ਮਿਲਦੀ ਹੈ। ਆ ਕਿਉਂਕਿ ਸਿੱਖ ਜਿਹੜੇ ਨੇ ਪੰਜਾਬ ਦਾ ਹਿੱਸਾ ਨੇ ਜਦੋਂ ਸਿੱਖਾਂ ਦੀ ਗੱਲ ਹੁੰਦੀ ਏ ਭਵੇਂ ਦੇਸ਼ ਦੀ ਹੋਵੇ ਭਵੇਂ ਵਿਦੇਸ਼ ਦੀ ਹੋਵੇ ਸਿੱਖਾਂ ਨੇ ਹਮੇਸ਼ਾ ਮੱਲਾ ਮਾਰੀਆਂ ਨੇ ਇੱਕ ਸਾਡੇ ਗਵਾਂਢੀ ਮੁਲਕ ਦਾ ਸਰਦਾਰ ਪਾਰਲੀਮੈਂਟ ਚ ਵਿੱਚ ਸਰਦਾਰ ਪਗੜੀ ਬੰਨੀ ਹੋਈ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਗੱਜਦਾ ਉੱਥੇ ਜਾ ਕੇ ਬਹੁਤ ਹੀ ਮਾਣ ਦੀ ਗੱਲ ਹੈ ਸਰਦਾਰ ਰਮੇਸ਼ ਸਿੰਘ ਜੀ ਅਰੋੜਾ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਪਹਿਲੇ ਸਿੱਖ ਮੰਤਰੀ ਨੇ ਸਿੱਖ ਮਿਨਿਸਟਰ ਆਫ ਮਿਨੋਰਟੀਜ਼ ਐਂਡ ਹਿਊਮਨ ਰਾਈਟਸ ਸਾਡੇ ਵਾਸਤੇ ਬਹੁਤ ਹੀ ਮਾਣ ਦੀ ਤੇ ਫਖਰੇ ਦੀ ਗੱਲ ਹੈ ਔਰ ਮੈਂ ਸਰਦਾਰ ਰਮੇਸ਼ ਸਿੰਘ ਜੀ ਅਰੋੜਾ ਨੂੰ ਆਈ ਤੋਂ ਨਹੀਂ ਕਈ ਸਾਲਾਂ ਤੋਂ ਜਾਣਦਾ ਔਰ ਇਹਨਾਂ ਦੀ ਜੋ ਸੇਵਾ ਇਹਨਾਂ ਦੇ ਪੂਰੇ ਪਰਿਵਾਰ ਦੀ ਕਰਤਾਰ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵੀ ਜਿਹੜੀ ਇਹਨਾਂ ਦੀ ਸੇਵਾ ਹੈ ਔਰ ਜੋ ਕੋਰੀਡੋਰ ਖੋਲਣ ਵਿੱਚ ਇਹਨਾਂ ਦੀ ਸੇਵਾ ਹੈ ਉਹਦੋਂ ਨਹੀਂ ਭ जा ਸਕਦਾ ਤੇ ਸਾਨੂੰ ਅੱਜ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਵਾਸ਼ਿੰਗਟਨ ਡੀਸੀ ਵਿੱਚ ਮਰਲੈਂਡ ਵਰਜੀਨੀਆ ਵਾਸ਼ਿੰਗਟਨ ਦੀਆਂ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ ਇਹਨਾਂ ਦੇ ਸਨਮਾਨ ਵਿੱਚ ਅੱਜ ਇੱਥੇ ਪ੍ਰੋਗਰਾਮ ਹੋਇਆ ਹੈ ਔਰ ਬਹੁਤ ਪ੍ਰਾਊਡ ਫੀਲਿੰਗ ਹੋ ਰਹੀ ਹੈ ਡਾਕਟਰ ਜਸਪ੍ਰੀਤ ਜੀ ਜਿੱਥੇ 5000 ਲੋਕਾਂ ਦੀ ਪਰਮਿਸ਼ਨ ਮਿਲੀ ਸੀ ਸਿਰਫ 500 ਤੱਕ ਜਾ ਰਹੇ ਨੇ وجہ ਕੀ ਹੈ ਐਸਪੀਸੀ ਸਾਡੀ ਜਾਂ ਕੋਈ ਹੋਰ ਬਿਲਕੁਲ ਦੇਖੋ ਇਹ ਰਮੇਸ਼ ਸਿੰਘ ਜੀ ਨੇ ਵੀ ਅੱਜ ਬਿਲਕੁਲ ਦੱਸਿਆ ਕਈ ਪਰਸੈਪਸ਼ਨ ਨੇ ਕਈ ਭ੍ਰਮ ਨੇ ਜਿਹੜੇ ਕਿ ਦੂਰ ਕਰਾਂਗੇ ਜਿਹੜੇ ਕਈ ਲੋਕਾਂ ਨੂੰ ਭਾਰਤ ਵਿੱਚ ਪਤਾ ਨਹੀਂ ਹੈ ਕਿ ਉਹ ਦੇ ਨੇ ਜਾਣਾ ਬਹੁਤ ਮੁਸ਼ਕਲ ਹੈ ਪਰ ਇੱਕ ਵੈਬਸਾਈਟ ਤੇ ਜਾਣਾ ਔਰ ਫਾਰਮ ਭਰਨਾ ਬਹੁਤ ਆਸਾਨ ਹੈ ਜਾਣਾ ਔਰ ਅੱਜ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਬਾਹਰ ਜਿਹੜੀਆਂ ਸੰਗਤਾਂ ਰਹਿ ਰਹੀਆਂ ਨੇ ਅਮਰੀਕਾ ਵਿੱਚ ਕੈਨੇਡਾ ਵਿੱਚ ਯੂਕੇ ਵਿੱਚ ਉਹਨਾਂ ਵਾਸਤੇ ਹੁਣ ਫ੍ਰੀ ਹੈ ਵੀਜ਼ਾ ਦੀ ਫੀਸ ਵੀ ਨਹੀਂ ਹੈ ਉਹ ਵੀ ਪਾਕਿਸਤਾਨ ਸਰਕਾਰ ਨੇ ਹਟਾਤੀ ਹੈ ਔਰ ਤੁਸੀਂ ਆਨਲਾਈਨ ਵੀਜ਼ਾ 30 ਮਿੰਟਾਂ ਵਿੱਚ ਤੁਹਾਨੂੰ ਮਿਲ ਜਾਂਦਾ ਈ ਵੀਜ਼ਾ ਤੇ ਬਹੁਤ ਇਹ ਹੁਣ ਲੋਕਾਂ ਨੂੰ ਦੱਸਣ ਦੀ ਲੋੜ ਹੈ ਜੋ ਰਮੇਸ਼ ਸਿੰਘ ਜੀ ਨੇ ਸਾਨੂੰ ਦੱਸਿਆ ਔਰ ਇਹ ਅਸੀਂ ਸਾਰਿਆਂ ਸੰਗਤਾਂ ਨੂੰ ਦੱਸਾਂਗੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਸੰਗਤਾਂ ਨੂੰ ਦੱਸੀਏ ਕਿ ਪਾਕਿਸਤਾਨ ਜਾਣਾ ਮੁਸ਼ਕਲ ਨਹੀਂ ਹੈ ਬਹੁਤ ਆਸਾਨ ਹੈ ਜਾਓ ਉੱਥੇ ਇਨਵੈਸਟ ਕਰੋ ਉੱਥੇ ਗੁਰਦੁਆਰਿਆਂ ਦੀਆਂ ਸੇਵਾ ਸਹਮਾ ਲਓ ਔਰ ਦਰਸ਼ਨ ਕਰਕੇ ਆਓ ਅਰੋੜਾ ਸਾਹਿਬ ਤੁਸੀਂ ਕਹਿ ਕੇ ਸਿੱਖਾਂ ਨੂੰ ਇਨਵੈਸਟਮੈਂਟ ਕਰਨ ਦੀ ਲੋੜ ਹੈ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਕੀ ਸੇਫ ਹੈਗਾ ਉੱਥੇ ਜੀ ਬਿਲਕੁਲ ਪਾਕਿਸਤਾਨ ਦੇ ਵਿੱਚ ਇਸ ਵਕਤ ਜਿਹੜੀ ਅਸੀਂ এনवायरमेंट ਲੈ ਕੇ ਆ ਰਹੇ ਹਾਂ ਪਾਕਿਸਤਾਨ ਵਿੱਚ ਬਹੁਤ ਸਾਰਾ ਇਨਵੈਸਟਰ ਆ ਰਹੇ ਹਨ ਔਰ ਜਿੰਨੀਆਂ ਇੰਟਰਨੈਸ਼ਨਲ ਰੇਟਿੰਗ ਏਜੰਸੀਜ਼ ਨੇ ਪਾਕਿਸਤਾਨ ਦੇ ਵਿੱਚ ਇਨਵੈਸਟਮੈਂਟ ਸੇਫ ਕਹਿ ਰਹੀਆਂ ਸੋ ਸਿੱਖ ਤਾਂ ਹਮੇਸ਼ਾ ਗੁਰੂ ਦੇ ਨਾਲ ਜੁੜਦਾ ਹੈ ਸਿੱਖ ਦਾ ਇਤਿਹਾਸ ਪਾਕਿਸਤਾਨ 'ਚ ਮੌਜੂਦ ਹੈ ਸੋ ਸਿੱਖ ਜਦੋਂ ਆਏਗਾ ਪਾਕਿਸਤਾਨ ਦੇ ਵਿੱਚ ਇਨਵੈਸਟ ਕਰੇਗਾ ਪਾਕਿਸਤਾਨ ਦੀ ਇਕਨੋਮੀ ਵਿੱਚ ਬਿਹਤਰੀ ਆਏਗੀ ਔਰ ਸਿੱਖ ਜਦੋਂ ਇੱਕ ਤਾਰੀਖ ਲਿਖੀ ਜਾਏਗੀ ਪਾਕਿਸਤਾਨ ਦੀ ਤਾਰੀਖ ਲਿਖੀ ਜਾਏਗੀ ਉਹਦੇ ਸਿੱਖ ਦਾ ਵੀ ਇੱਕ irdar ਹੋਵੇਗਾ ਔਰ ਮੈਂ ਸਮਝਦਾ ਕਿ ਇਸ ਵਕਤ ਜਿਹੜੀ ਸਾਡੀ ਹਕੂਮਤ ਦੇ ਉਪਰਾਲਾ ਕੀਤਾ ਹੈ ਜਿਹੜੇ ਡੇਰਿੰਗ ਸਟੈਪਸ ਲਏ ਨੇ ਔਰ there is a very conducive environment ਔਰ ਅਸੀਂ ਚਾਹਾਂਗੇ ਕਿ ਜਿਹੜਾ ਸਿੱਖ ਬਾਹਰ ਬੈਠਾ ਉਹ ਪਾਕਿਸਤਾਨ ਚ ਇਨਵੈਸਟ ਕਰੇ। ਮੁਸਲਮ ਕੰਟਰੀ ਦੇ ਵਿੱਚ ਸਿੱਖਾਂ ਨੂੰ ਕਿੰਨਾ ਕ ਜਿਆਦਾ ਪਿਆਰ ਮਿਲਦਾ ਟਰਬਨਸ ਖਾਸ ਕਰਕੇ ਜਿਹੜੇ ਪੱਗ ਬੰਨੀ ਹੋਵੇ। ਪਾਕਿਸਤਾਨ ਦੇ ਵਿੱਚ ਸਿੱਖ ਗਿਣਤੀ ਚ ਬਹੁਤ ਘੱਟ ਹੈ ਬਟ ਸਿੱਖ ਪਾਕਿਸਤਾਨ ਚ ਆਪਣੇ ਆਪ ਨੂੰ ਪ੍ਰਿਵਿਲੇਜਡ ਮਾਈਨੋਰਟੀ ਸਮਝਦਾ ਹੈ। ਔਰ ਪ੍ਰਿਵੀਲੇਜ ਮਾਈਨੋਰਟੀ ਸਿਰਫ ਸਮਝਦਾਨੀ ਬੜ ਕੇ ਸਾਡੇ ਮੁਸਲਮਾਨ ਪਾਈਚਾਰ ਨੇ ਸਾਨੂੰ ਪ੍ਰਿਵੀਲੇਜ ਮਾਈਨੋਰਟੀ ਦੇ ਤੌਰ ਤੇ ਰੱਖਿਆ ਹੈ ਸੋ ਪਾਕਿਸਤਾਨ ਦੇ ਵਿੱਚ ਸਿੱਖੀ ਬੜੀ ਪਰਫੁੱਲਤ ਹੈ ਸਿੱਖੀ ਚੜਦੀ ਕਲਾ ਚ ਹੈ ਅਸੀਂ ਨੰਬਰ 'ਚ ਬਹੁਤ ਘੱਟ ਆ ਲੇਕਿਨ ਕਿਸੇ ਵੀ ਤਰੀਕੇ ਨਾਲ ਸਾਡਾ ਜਜ਼ਬਾ ਸੜੀ ਮੁਹੱਬਤ ਸਾਡਾ ਪਿਆਰ ਘੱਟ ਨਹੀਂ ਹੈ ਸੋ ਸਿੱਖੀ ਪਾਕਿਸਤਾਨ 'ਚ ਬੜੀ ਮਹਿਫੂਜ਼ ਹੈ ਔਰ ਪਾਕਿਸਤਾਨ ਦਾ ਮੁਸਲਮਾਨ ਪਾਈਚਾਰਾ ਸਿੱਖਾਂ ਨੂੰ ਹਮੇਸ਼ਾ ਮਾਣ ਸਨ ਮਾਣ ਦਿੰਦਾ ਹੈ ਕਿੰਨੀ ਕੀ ਸਿੱਖਾਂ ਦੀ ਗਿਣਤੀ ਹੈਗੀ ਹੈ ਪਰਿਵਾਰਾਂ ਦੀ ਉੱਥੇ ਮੈਂ ਪਹਿਲੇ ਤੋਂ ਦੱਸਿਆ ਕਿ ਇਸ ਵਕਤ ਪੰਜਾਬ ਦੇ ਵਿੱਚ 5000 ਦੇ ਕੋਲ ਸਿੱਖ ਰਸਦਾ ਜੇ ਕਿ ਸ਼ਾਇਦ ਈਦਲ ਬਹੁਤ ਜ਼ਿਆਦਾ ਬੈਰਲੈਂਡਸ ਬਸਦਾ ਹੈ ਬਟ ਜਿਹੜਾ ਮਾਨਸ ਮਾਨਸਿਕਾ ਨੂੰ ਮਿਲਦਾ ਉਹ ਹਨ ਗਣਤ ਹੈ ਔਰ ਤੁਹਾਡਾ ਇੱਕ ਸਿੱਖ ਭਰਾ ਇਸ ਵਕਤ ਕੈਬਨਿਟ ਮੰਤਰੀ ਹੈ ਸੋ ਇਹ ਆਪੇ ਤੁਸੀਂ ਅੰਦਾਜ਼ਾ ਲਾ ਲਓ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਕਿੰਨਾ ਮਾਨ ਸਨਮਾਨ ਮਿਲਦਾ ਹੈ 6 ਆਫ ਅਮਰੀਕਾ ਬਾਰੇ ਕੀ ਕਹੋਗੇ ਜਸਦੀਪ ਸਿੰਘ ਜੈਸੀ ਬਾਰੇ ਮੈਂ ਪਹਿਲੇ ਵੀ ਗੱਲ ਕੀਤੀ ਜਸਦੀਪ ਸਿੰਘ ਜੀ ਜੈਸੀ ਐਸੀ ਸ਼ਖਸੀਅਤ ਹੈ ਜਿਹੜੇ ਹਮੇਸ਼ਾ ਮੁਹੱਬਤ ਔਰ ਪਿਆਰ ਦੀ ਗੱਲ ਕਰਦੇ ਨੇ ਸੋ ਮੈਂ 6 ਆਫ ਅਮਰੀਕਾ ਉਸਤੇ ਅਰਦਾਸ ਕਰਦਾ ਕਿ ਗੁਨਾਹਗ ਪਾਸ਼ਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਮੈਂ ਟੀਨਸਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਸ ਤਿੱਕੇ ਨਾਲ ਟੀਨਸਰ ਸਾਹਿਬ ਨੇ ਕਰਤਾਰਪੁਰ ਸਾਹਿਬ 'ਤੇ ਪਹਿਲੀ ਸੇਵਾ ਕੀਤੀ ਔਰ ਆਸ ਇਸੇ ਤਿੱਖ ਨਾਲ ਹੋਰ ਆਣ ਕੇ ਸੇਵਾ ਕਰਕੇ ਨਾ ਸਿਰਫ ਗੁਰਦਆਰੇ ਦੀ ਸੇਵਾ ਕਰਕੇ ਬਲਕਿ ਜਿਹੜਾ ਅੱਜ ਮੈਂ ਪੈਗਾਮ ਲੈ ਕੇ ਆਇਆ ਚੀਫ ਮਿਸਟਰ ਪੰਜਾਬ ਦਾ ਔਰ ਸਿੱਖ ਅੱਗੇ ਮੈਂ ਇੱਕ ਅਰਜ਼ੋਈ ਵੀ ਰੱਖੀ ਔਰ ਬੇਨਤੀ ਕੀਤੀ ਹੈ ਕਿ ਸਿੱਖ ਪਾਕਿਸਤਾਨ ਦੀ ਤਰੱਕੀ ਪਾਕਿਸਤਾਨ ਦੀ ਖੁਸ਼ਹਾਲੀ 'ਚ ਆਪਣਾ ਰੋਲ ਪਲੇ ਕਰੇ ਔਰ ਪਾਕਿਸਤਾਨ ਚਾਵੇ ਇਨਵੈਸਟਮੈਂਟ ਕਰੇ ਤਾਂ ਕਿ ਅਸੀਂ ਜਿਸ ਤਰੀਕੇ ਨਾਲ ਇਨਵੈਸਟਰਸ ਕਾਨਫਰੰਸ ਵੀ ਕਰਵਾਣ ਜਾ ਰਹੇ ਹਾਂ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਦੁਨੀਆ ਭਰ ਦਾ ਇਨਵੈਸਟਰ ਪਾਕਿਸਤਾਨ ਆ ਰਿਹਾ ਸੋ ਅਸੀਂ ਚਾਹਾਂਗੇ ਕਿ ਸਿੱਖ ਵੀ ਆਣ ਕੇ ਪਾਕਿਸਤਾਨ 'ਚ ਆਪਣੀ ਇਨਵੈਸਟਮੈਂਟ ਕਰੇ ਤਾਂ ਕਿ ਪਾਕਿਸਤਾਨ ਦੀ ਤਰੱਕੀ ਔਰ ਖੁਸ਼ਹਾਲੀ 'ਚ ਆਪਣਾ ਕਿਰਦਾਰ ਅਦਾ ਕਰੇ ਧੰਨਵਾਦ ਬਹੁਤ ਚੰਗਾ ਲੱਗ ਰਿਹਾ ਔਰ ਜਿਸ ਦਿਨ ਤੋਂ ਮੈਂ ਅਮਰੀਕਾ ਦੀ ਇਸ ਧਰਤੀ ਤੇ ਆਇਆ ਮੈਂ ਇੱਕ ਇੰਟਰਨੈਸ਼ਨਲ ਰਿਲੀਜੀਅਸ ਫਰੀडम ਦੀ ਕਾਨਫਰੰਸ ਆਸਤੇ ਪਾਕਿਸਤਾਨ ਆਇਆ ਉੱਥੇ ਪਾਕਿਸਤਾਨ ਦੀ ਨੁਮਾਇੰਦਗੀ ਕਰ ਰਿਹਾ ਸੋ ਬਹੁਤ ਚੰਗਾ ਲੱਗ ਰਿਹਾ ਹੈ ਇੱਕ ਤਾਂ ਮੈਂ ਇੱਥੇ ਸਿੱਖਾਂ ਨੂੰ ਚੜ੍ਹਦੀ ਕਲਾ 'ਚ ਦੇਖ ਕੇ ਬਹੁਤ ਚੰਗਾ ਲੱਗ ਰਿਹਾ ਹੈ ਕਿ ਸਿੱਖ ਜਿੱਥੇ ਵੀ ਹੈ ਸਿੱਖ ਇੱਕ ਮਿਹਰਤ ਕਰਨ ਵਾਲੀ ਕੌਮ ਹੈ ਸਿੱਖ ਮੁਹੱਬਤ ਵੰਡਣ ਵਾਲੀ ਕੌਮ ਹੈ ਔਰ ਖਾਸ ਕਰ ਮੈਂ ਅਮਰੀਕਾ ਦੀ ਸਰਕਾਰ ਦਾ ਵੀ ਧੰਨਵਾਦ ਕਰਦਾ ਜੋ ਅਮਰੀਕਾ ਦੀ ਸਰਕਾਰ ਨੇ ਸਿੱਖਾਂ ਨੂੰ ਇੱਥੇ ਮਹਿਫੂਜ਼ ਰੱਖਿਆ ਹੈ ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀ ਹੈ ਉਹਨਾਂ ਦੇ ਰੈਟਨ ਸ਼ੋਰ ਕੀਤਾ ਔਰ ਮੈਂ ਸਿੱਖਾਂ ਨੂੰ ਇਹ ਕਹਿ ਕੇ ਜਾ ਰਿਹਾ ਕਿ ਪਾਕਿਸਤਾਨ ਤੁਹਾਡਾ ਦੂਸਰਾ ਘਰ ਹੈ پاکستان ਦੇ ਸਿਵਲਸਾ ਮੌਜੂਦ ਹੈ ਪਾਕਿਸਤਾਨ ਦੇ ਵਸਣ ਵਾਲਾ ਮੁਸਲਮਾਨ ਪਾਈਚਾਰਾ ਸਿੱਖਨ ਬਹੁਤ ਪਿਆਰ ਸਤਿਕਾਰ ਦਿੰਦਾ ਹੈ ਔਰ ਮੇਰੀ ਚੀਫ ਮਨਿਸਟਰ ਮਰੀਮ ਨਵਾਜ਼ ਸ਼ਹਿਬਾ ਬਾਰ ਬਾਰ ਇੱਕੋ ਗੱਲ ਕਰਦੀਆਂ ਕਿ ਅਸੀਂ ਦੁਨੀਆ ਪਰ ਦੇ ਬੈਠੇ ਸਿੱਖ ਨੂੰ ਪਾਕਿਸਤਾਨ ਨੇ ਸੱਦਾ ਦਿੰਦੇ ਆ ਕਿ ਆਓ ਪਾਕਿਸਤਾਨ ਦੇ ਵਿੱਚ ਆਪਣਾ ਵਿਰਸਾ ਸੰਭਾਲੋ ਪਾਕਿਸਤਾਨ ਦੇ ਵਿੱਚ ਸਿੱਖ ਵਿਰਸਾ ਮਹਫੂਜ਼ ਹੈ ਔਰ ਜਿੱਥੇ ਘਟ ਗਿੰਟੀਆਂ ਦੀ ਗੱਲ ਹੈ ਪਾਕਿਸਤਾਨ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਅਸੀਂ ਅਕਲੀਤਾ ਦੀ ਇੰਪਰੂਵਮੈਂਟ ਵਾਸਤੇ ਉਹਨਾਂ ਦੀ ਬਿਹਤਰੀ ਵਾਸਤੇ ਉਹਨਾਂ ਦੇ ਅੰਦਰ ਡਰ ਔਰ ਖੌਫ ਦੀ ਫਿਜ਼ਾ ਖਤਮ ਕਰਨ ਵਾਸਤੇ ਦਿਨ ਰਾਤ ਕਰ ਰਹੇ ਹਾਂ ਰੋੜਾ ਜੀ ਕਹਿੰਦੇ ਇਹ ਪੰਜਾਬ ਵੀ ਮੇਰਾ ਏ ਉਹ ਪੰਜਾਬ ਮੇਰਾ ਏ ਅੱਜ ਚੜ੍ਹਦੇ ਪੰਜਾਬ ਦੇ ਸਿੱਖ ਮਿਲੇ ਨੇ ਕਿੱਦਾਂ ਦਾ ਸਪੋਰਟ ਮਿਲੇਆ ਦੇਖੋ ਚੜ੍ਹਦਾ ਪੰਜਾਬ ਹੋਵੇ ਯਾ ਅਲੈਦਾ ਪੰਜਾਬ ਹੋਵੇ ਗੱਲ ਮੁਹੱਬਤ ਦੀ ਹੈ ਸੋ ਅਸੀਂ ਇਹੀ ਚਾਹਾਂਗੇ ਇਹਨਾਂ ਦੋਵਾਂ ਪੰਜਾਬਾਂ ਦੇ ਜਿਹੜੇ ਦੋਵਾਂ ਪਾਸੇ ਇਨਸਾਨ ਵਸਦੇ ਨੇ ਦੋਵਾਂ ਇਨਸਾਨੋਂ ਨੇ ਇੱਕ ਦੂਸਰੇ ਦੇ ਕਰੀਬ ਲੈ ਕੇ ਆਂਦਾ ਜਾਵੇ ਦੋਵਾਂ ਪਾਸੇ ਮੁਹੱਬਤ ਹੋਵੇ ਦੋਵਾਂ ਪਾਸੇ ਪਿਆਰ ਹੋਵੇ ਔਰ ਇਸੇ ਮੁਹੱਬਤ ਔਰ ਪਿਆਰ ਨੂੰ ਲੈ ਕੇ ਕਰਤਾਰਪੁਰ ਸਾਹਿਬ ਦਾ ਲੰਗਾ ਖੁੱਲੇ ਗਿਆ ਸੀ ਔਰ ਜਦੋਂ ਵੀ ਆਪਸ ਵਿੱਚ ਇਤਫਾਕ ਦੀ ਮੁਹੱਬਤ ਦੀ ਔਰ ਸਪੀਚ ਦੀ ਪ੍ਰੋਸੈਸ ਦੀ ਗੱਲ ਹੋਏਗੀ ਸੋ ਕਰਤਾਰਪੁਰ ਸਭ ਲੰਗ ਅਸਰੇ ਫਰਸਤ ਹੋਏਗਾ ਬਿਲਕੁਲ ਅਰੋੜਾ ਸਾਹਿਬ ਜਿਹੜੇ 500 ਦੇ ਲੋਕ ਨੇ 5000 ਦੇ ਲੋਕ ਤੇ ਪਹਿਲਾਂ ਤੁਸੀਂ ਕਹਿੰਦੇ ਕਿ ਆ ਸਕਦੇ ਨੇ ਲੇਕਿਨ 500 ਆ ਰਹੇ ਵਜ੍ਹਾ ਕੀ ਹੈ ਇਹ ਸਵਾਲ ਅਸੀਂ ਵੀ ਅਨਐਡਰੈਸਡ ਹੈ ਔਰ ਅਸੀਂ ਬਾਰ ਬਾਰ ਇਹ ਸਵਾਲ ਕਰ ਰਹੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਐਸਪੀਸੀ ਤੇ ਨਹੀਂ ਪੰਜਾਬ ਦੀ ਇਹ ਇਹ ਮੈਂ ਐਸਪੀਸੀ ਨੂੰ ਹੀ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਉਪਰਾਲਾ ਕਰੇ ਔਰ ਬਕਾਇਦਾ ਤੌਰ ਤੇ ਜਿਸ ਤੀਕ ਨਾਲ ਰੋਜ਼ਾਨਾ ਔਰ 90 ਕਿਲੋਮੀਟਰ ਦੀ ਪ੍ਰੋਕਸਿਮਿਟੀਆਂ ਸੰਗਤਾਂ ਨੂੰ ਭੇਜਦੇ ਨੇ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬੇਨਤੀ ਮੈਂ ਕਰਦਾ ਕਿ ਉਹ ਆਣ ਉਪਰੋਲਾ ਕਰਨ ਔਰ ਉਹ ਸੰਗਤਾਂ ਜਿਹੜੀਆਂ ਬਲਾਖੀਆਂ ਨੇ ਜਿਹੜੀਆਂ ਤਰਸ ਰਹੀਆਂ ਜਿਨ੍ਹਾਂ ਦੇ ਅੰਦਰ ਇੱਕ ਤੜਪ ਹੈ ਪਿਆਸ ਹੈ ਜਨਦੀ ਅੱਖਾਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਸ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਸ ਸਰਕਾਰ ਨੂੰ ਬੇਨਤੀ ਕਰਦੇ ਕਿ ਉਪਰਾਲਾ ਕਰੋ ਜਿਹੜਾ ਅਸੀਂ ਐਗਰੀਮੈਂਟ ਸਾਈਨ ਕੀਤਾ ਹੈ 5000 ਸ਼ਰਧਾਲੂਆਂ ਵਾਸਤੇ ਉਹ 5000 ਸ਼ਰਧਾਲੂਆਂ ਦੇ ਬੁਨਿਆਦ ਤੇ ਕਰਤਾਰਪੁਰ ਸਾਹਿਬ ਪਾਣਾ ਚਾਹੀਦਾ ਜਿਹੜੇ ਪੰਜਾਬ ਤੇ ਲੈਂਦਾ ਪੰਜਾਬ ਦਾ ਕੋਈ ਕੋਈ ਵਪਾਰ ਦਾ ਬਾਰੇ ਕੀ ਕਿਉਂ ਜੀ ਹੋਣਾ ਚਾਹੀਦਾ ਹੈ ਤੇ ਦੇਖੋ ਪਹਿਲੇ ਇਹ ਤਾਂ ਕਾਮਯਾਬ ਹੋ ਜਾਏ ਅਗਰ ਅਸੀਂ ਵਪਾਰ ਜੁ ਚਾਹੀਦਾ ਲੋਕਾਂ ਨੂੰ ਇੱਕ ਦੂਸਰੇ ਨਾਲ ਮਿਲਣਾ ਚਾਹੀਦਾ ਹੈ ਬਲ ਜਿਹੜਾ ਪਹਿਲੇ ਉਪਰਾਲਾ ਕੀਤਾ ਹੈ ਪਹਿਲੇ ਆਪਾਂ ਉਹਨੂੰ ਕਾਮਯਾਬ ਕਰ ਲਈ ਜਦੋਂ ਇੱਕ ਉਪਰਾਲਾ ਕਾਮਯਾਬ ਹੋ ਜਾਏਗਾ ਤੇ ਬਾਕੀ ਉਪਰਾਲੇ ਆਟੋਮੈਟਿਕਲੀ ਬਿਹਤਰ ਹੋ ਜਾਣਗੇ ਧੰਨਵਾਦ 6 ਆਫ ਅਮਰੀਕਾ ਦਾ ਮੁਸਲਮਾਨ ਆਫ ਅਮਰੀਕਾ ਦਾ ਇਕੱਠਾ ਇੱਕ ਪ੍ਰੋਗਰਾਮ ਕਹਿ ਸਕਦੇ ਆਪਾਂ ਤੁਸੀਂ ਲੀਕ ਕੀਤਾ ਹੋਇਆ ਸਿੱਖ ਇੱਕ ਮਨਿਸਟਰ ਬਣ ਗਿਆ ਪਾਕਿਸਤਾਨ ਦੇ ਵਿੱਚੋਂ ਖੁਸ਼ੀ ਤੇ ਸਾਨੂੰ ਹੈ ਪੰਜਾਬੀਆਂ ਨੂੰ ਲੇਕਿਨ ਤੁਸੀਂ ਵੈਲਕਮ ਵਾਸਤੇ ਇੰਨਾ ਕੁਝ ਕਰ ਰਹੇ ਹੋ ਕੀ करोगे ਦੇਖੋ ਜੀ ਰਮੇਸ਼ ਸਿੰਘ ਅਰੋੜਾ ਨਾ ਸਿਰਫ ਮੈਂ ਅਕਸਰ ਜੇ ਕਹਿੰਦਾ ਹਾਂ ਕਿ ਸਰਦਾਰਾਂ ਦਾ ਸਰਦਾਰ ਹੈ ਉਹਦੀ ਵਜ੍ਹਾ ਹੈ ਕਿ ਇਹ ਕਿਤੇ ਇਲੈਕਟ ਹੋਇਆ ਉਥੋਂ ਆ ਔਰ ਦੂਜੀ ਗੱਲ ਇਹ ਕਿ ਮਨਿਸਟਰ ਹੈ ਪੰਜਾਬ ਦਾ ਇਹ ਵੀ ਪਹਿਲੀ ਵਾਰੀ ਇਵੈਂਟ ਹੋਇਆ ਔਰ ਇਹਨਾਂ ਦੇ ਸਾਰੇ ਫੈਮਿਲੀ ਦਾ ਜਿਹੜਾ ਕਰਤਾਰਪੁਰ ਗੁਰਦੁਆਰਾ ਸਾਹਿਬ ਵਾਸਤੇ ਜਿਹੜੀਆਂ ਸਰਵਿਸਿਜ਼ ਨੇ ਔਰ ਰਿਮਾਰਕੀਬਲ ਨੇ ਔਰ ਮੈਂ ਸਮਝਦਾ ਸਾਡੇ ਸਾਰਿਆਂ ਵਾਸਤੇ ਫਖਰ ਦੀ ਗੱਲ ਹੈ ਸਾਡੋ ਸਾਡਾ ਇਹ ਫਰਜ਼ ਬਣਦਾ ਸੀ ਇੱਥੇ ਆ ਕੇ ਉਹਨਾਂ ਦਾ ਉਹਨਾਂ ਨੂੰ ਵੈਲਕਮ ਕਰੀਏ ਔਰ ਅੱਜ ਸਾਡੀ ਸਾਰੀ ਡੀਐਮ ਏਰੀਆ ਦੀ ਸਾਰੀ ਕਮਿਊਨਿਟੀ ਇਕੱਠੀ ਹੈ ਸਿੱਖ ਬਰਾਦਰੀ ਮੁਸਲਮ ਬਰਾਦਰੀ ਤੇ ਸਾਰੇ ਜਿਹੜੇ ਨੇ ਇਕੱਠੇ ਨੇ ਅੱਜ ਔਰ ਵੇਖੇ ਵੈਸੇ ਵੀ ਸੋਚਿਆ ਜਾਏ ਤਾਂ ਅਸੀਂ ਵੈਸੇ ਵੀ ਇਕੱਠੇ ਆਂ ਢਿੱਡੋਂ ਦਿਲੋਂ ਹਰ ਪਾਸਿਓਂ ਲੇਕਿਨ ਕਿ ਸਾਡੀ ਸਾਰੀ ਕਮਿਊਨਿਟੀ ਇੱਥੇ ਇਕੱਠੀ ਔਰ ਰਮੇਸ਼ ਸਿੰਘ ਅਰੋੜਾ ਇਸ ਮੇਕਿੰਗ ਹਿਸਟਰੀ ਹੋ ਅੱਜ ਆ ਕੇ ਖਾਸ ਕਰ ਇੱਥੇ ਦੱਸਣਗੇ ਇਹ ਵੀ ਦੱਸਣਗੇ ਕਿ ਸਾਡੇ ਸਿੱਖ ਕਮਿਊਨਿਟੀ ਨੂੰ ਪਾਕਿਸਤਾਨ ਜਾਣਾ ਚਾਹੀਦਾ ਗੁਰਦੁਆਰਿਆਂ ਦੇ ਦਰਸ਼ਨ ਵਾਸਤੇ ਤੇ ਮੈਂ ਸਮਝਦਾ ਕਿ ਸਹੀ ਹਿਸਟੋਰੀਕਲ ਮੋਮੈਂਟ ਹੈ ਬਿਲਕੁਲ ਮੇਰੇ ਨਾਲ ਇੱਧਰ ਸਰਦਾਰ ਸਾਹਿਬ ਵੀ ਖੜੇ ਨੇ ਕਿੰਨੀ ਮਾਨ ਦੀ ਗੱਲ ਹੈ ਕਿ ਸਰਦਾਰ ਮੁਸਲਮ ਕੰਟ ਵਿਚਾਰ ਕੇ ਇੱਕ ਮਿਨਿਸਟਰ ਬਣ ਜਾਣਾ ਕਿ ਮਾਨ ਮਸੂਸ ਹੋ ਰਿਹਾ ਬਿਲਕੁਲ ਠੀਕ ਹੈ ਜੀ ਬਹੁਤ ਮਾਨ ਦੀ ਗੱਲ ਹੈਗੀ ਹੈ ਕਿਸ ਤਾਰੀਖ ਸੇ ਕਿ ਇੱਕ ਪੂਰਾ ਜਿਹਨੇ ਦਾੜਾ ਵੀ ਖੋਲਿਆ ਹੋਇਆ ਪੂਰਾ ਤੇ ਮਾਨ ਦੀ ਤੇ ਗੱਲ ਹੈ ਹੀ ਤੇ ਯੂ نو ਅਸੀਂ 2 ਸਾਲ ਪਹਿਲੇ ਸੀ ਜਦੇ 사जिद ਦੇ ਮੁੰਡੇ ਦੇ ਵਿਆਹ ਤੇ ਗਏ ਸੀਗੇ ਤੇ ਕਰਤਾਰਪੁਰ ਸਾਹਿਬ ਉਹ ਆਏ ਸੀਗੇ ਰਮੇਸ਼ ਜੀ ਉੱਥੇ ਮੁਲਾਕਾਤ ਹੋਈ ਸੀ ਉਹਨਾਂ ਦੀ ਉਹਨੇ ਬੜਾ ਸਵਾਗਤ ਕੀਤਾ ਸਾਨੂੰ ਅੰਦ ਅਸੀ ਫਿਰ ਵੀ ਕੇਮ ਟੂ ਨੋ ਦੈਟ ਹੀ ਹੈਸ ਡਨ ਅ ਲੋਟ ਆਫ ਵਰਕ ਇਨ ਕਰਤਾਰਪੁਰ ਸਾਹਿਬ ਬਿਲਕੁਲ ਬਿਲਕੁਲ ਉਹ ਨੋ ਮਿਨਿਸਟਰ ਸਾਹਿਬ ਬਣਨਗੇ ਫਰਸਟ ਸਿੱਖ ਮਿਨਿਸਟਰ ਆਫ ਪਾਕਿਸਤਾਨ ਬਹੁਤ ਹੀ ਗਰਵਦੀ ਗੱਲ ਹੈ ਜੀ ਬਿਲਕੁਲ ਆਪਾਂ ਦੇਸ਼ ਦੇ ਵਿੱਚ ਤੇ ਮੱਲਾ ਮਾਰੀਆਂ ਹੋਈਆਂ ਵਿਦੇਸ਼ ਦੇ ਵਿੱਚ ਵੀ ਮਾਰੀਆਂ ਹੋਈਆਂ ਇੱਕ ਨੇਵਰ ਕੰਟਰੀ ਦੇ ਵਿੱਚ ਸਿੱਖ ਧਾਰੀ ਸਾਡੀ ਆਵਾਜ਼ ਬਣ ਕੇ ਉੱਥੇ ਜਾ ਸਕਦਾ ਸਿੱਖਾਂ ਦੀ ਆਵਾਜ਼ ਬਣ ਕੇ ਜਾ ਸਕਦਾ ਹੈ ਮਾਨਤੇ ਹੋਣਾ ਹੀ ਹੈ ਮਾਨਤੇ ਬਿਲਕੁਲ ਗੱਲ ਠੀਕ ਹੈ ਜੀ ਸਿੱਖ ਤੇ ਦੇਖੋ ਪੂਰੀ ਦੁਨੀਆ ਵਿੱਚ ਹੀ ਕਾਇਮ ਨੇ ਪਹੁੰਚੇ ਹੋਏ ਨੇ ਹਰ ਜਗ੍ਹਾ ਕੋਈ ਸੈਨੇਟਰ ਬਣੇ ਨੇ ਕੋਈ ਐਮਐਲਏ ਬਣੇ ਨੇ ਕੋਈ ਮਿਨਿਸਟਰ ਬਣੇ ਨੇ एवरीवेयर द ਸਿਕਸ ਆਰ ਡੂਇੰਗ ਗ੍ਰੇਟ ਐਂਡ ਅਸੀਂ ਤਾਂ ਚਾਹੁੰਦੇ ਆ ਕਿ ਯੂ نو ਇੰਡੀਆ ਵੀ ਹੁਣ ਬਾਰਡਰ ਖੋਲ ਦੇਵੇ ਤੇ ਤਾਂ ਕਿ ਪੰਜਾਬ ਔਰ ਲਾਹੌਰ ਔਰ ਅੰਮ੍ਰਿਤਸਰ ਦਾ ਆਣਾ ਜਾਣਾ ਸਭ ਦਾ ਈਜ਼ੀ ਹੋ ਜਾਏ ਤੇ ਅਸੀਂ ਤਾਂ ਇਹੀ ਚਾਹੁੰਦੇ ਆ ਸਨਵਾਪ ਥੈਂਕ ਯੂ ਸ਼ੁਕਰੀਆ ਤੇ ਮੇਰੇ ਨਾਲੇ ਗੁਰਦੁਆਰੇ ਸਾਹਿਬ ਦੇ ਸਿੱਖ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਅਰੋੜਾ ਸਾਹਿਬ ਅੱਜ ਅਮਰੀਕਾ ਦੇ ਵਿੱਚ ਆਏ ਆਪਾਂ ਦੇਸ਼ ਦੇ ਵਿੱਚ ਮੱਲਾ ਮਾਰੀਆਂ ਵਿਦੇਸ਼ 'ਚ ਵੀ ਮਾਰੀਆਂ ਸਾਡੀ ਨੇਬਰ ਕੰਟਰੀ ਦੇ ਵਿੱਚ ਅੱਜ ਮਨਿਸਟਰ ਬਣ ਕੇ ਸਿੱਖ ਇੱਕ ਮਨਿਸਟਰ ਬਣਿਆ ਹੋਇਆ ਕਿੰਨੀ ਮਾਣ ਦੀ ਗੱਲ ਹੈ ਮੁਸਲਮ ਕੰਟਰੀ ਤੇ ਕੀ ਮਾਣ ਮਹਿਸੂਸ ਹੋ ਰਿਹਾ ਹਾਂਜੀ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਿੰਦਰ ਭਾਜੀ ਇਹ ਬਹੁਤ ਮਾਣ ਦੀ ਗੱਲ ਹੈ ਸਾਡੀ ਸਿੱਖਾਂ ਵਾਸਤੇ ਵੀ ਸਾਡਾ ਇੱਕ ਭਰਾ ਸਾਡੇ ਨੇਬਰ ਪਾਕਿਸਤਾਨ ਚ ਮਨਿਸਟਰ ਬਣਾਣਿਆ ਅਰੋੜਾ ਸਾਹਿਬ ਇਸ ਤੋਂ ਵੱਡੀ ਗੱਲ ਸਾਡੇ ਵਾਸਤੇ ਕੀ ਹੋ ਸਕਦੀ ਤੇ ਨਾਲੇ ਪੂਰੇ ਸਿੱਖੀ ਰੂਪ ਚ ਇੱਥੇ ਪਹੁੰਚੇ ਮਾਰਕਾ ਆਈ ਉਹਨਾਂ ਦਾ ਵੈਲਕਮ ਕਰਨ ਵਾਸਤੇ ਇੱਥੇ ਸਾਡੇ ਸਰਦਾਰ ਜਸਦੀਪ ਸਿੰਘ ਨੇ ਜੱਸੀ ਨੂੰ ਜਿਹਨੂੰ ਆਪਾਂ ਕਹਿੰਨੇ ਆ ਉਹਨਾਂ ਨੇ ਬਹੁਤ ਸੋਹਣਾ ਇੱਥੇ ਪ੍ਰੋਗਰਾਮ ਕੀਤਾ ਹੈ ਕਰੀਬ 100 200 ਬੰਦਾ ਇੱਥੇ ਇਕੱਠਾ ਹੋਇਆ ਤੇ ਬਹੁਤ ਸੋਹਣਾ ਉਹਨਾਂ ਦਾ ਵੈਲਕਮ ਹੋ ਰਿਹਾ ਧੰਨਵਾਦ ਮੇਰੇ ਨਾਲ ਨੇ ਸਾਜ ਤਰਕ ਸਾਹਿਬ ਤਰਕ ਸਾਹਿਬ ਕਿੰਨੀ ਕ ਮਾਨਦਮਤ ਮਹਿਸੂਸ ਦੀ ਗੱਲ ਹੈ ਕਿ ਸਿੱਖਾਂ ਵਾਸਤੇ ਵੀ ਇੱਕ ਮੁਸਲਮ ਕੰਟਰੀ ਤੁਸੀਂ ਦੇ ਮੁਸਲਮ ਕੰਟਰੀ ਦੇ ਵਿੱਚ ਆਂਦੇ ਜਾਂਦੇ ਰਹਿੰਦੇ ਹੋ ਕਿ ਪਗੜੀ ਦੀ ਪਛਾਣ ਵਾਸਤੇ ਪਗੜੀ ਕੀ ਸੰਕ੍ਰੋង ਹੈ ਉੱਥੇ ਪੰਜਾਬੀ ਮੈਂ ਸਮਝਦਾ ਕਿ ਗੱਲ ਇਹ ਕਰਨ ਵਾਲੀ ਕਿ ਸਿੱਖ ਜਿਹੜੇ ਨੇ ਤੁਸੀਂ ਇਹ ਕਦੀ ਆਪ ਕਦੀ ਕੇ ਸਿੱਖ ਨੂੰ ਪੁੱਛੋ ਜਿਹੜਾ ਪਾਕਿਸਤਾਨ ਗਿਆ ਹੋਵੇ ਕਿ ਉੱਥੇ ਕਿਵੇਂ ਦੁਨੀਆ ਜਿਹੜੀ ਹੈ ਉਹ ਝੁੱਕ ਝੁੱਕ ਮਿਲਦੀ ਹੈ ਕਿਉਂਕਿ ਸਿੱਖ ਜਿਹੜੇ ਨੇ ਪੰਜਾਬ ਦਾ ਹਿੱਸਾ ਨੇ ਔਰ ਭਾਵੇਂ ਪਾਕਿਸਤਾਨ ਪੰਜਾਬ ਹੋਵੇ ਭਾਵੇਂ ਇੰਡੀਆ ਪੰਜਾਬ ਹੋਵੇ ਅ ਔਰ ਸਾਡੇ ਸਾਰਿਆਂ ਵਾਸਤੇ ਮਾਣ ਹੈ ਕਿ ਰਮੇਸ਼ ਸਿੰਘ ਅਰੋੜਾ ਸਾਡੇ ਵਾਸਤੇ ਬਹੁਤ ਕਾਬਲੇ ਇੱਜ਼ਤ ਰੇ ਸਾਡੇ ਪੰਜਾਬ ਦਾ ਹਿੱਸਾ ਨੇ ਨਾਰੋਵਾਲ ਇੱਕ ਬਹੁਤ ਵੱਡਾ ਡਿਸਟ੍ਰਿਕਟ ਹੈ ਕਰਤਾਰਪੁਰ ਮਾਰਗ ਉਥੇ ਇਹਨਾਂ ਦੇ ਸੱਤ ਭਰਾ ਨੇ ਔਰ ਇਹਨਾਂ ਦਾ ਗੁਰਦੁਆਰਾ ਸਾਹਿਬ ਵਾਸਤੇ ਬਹੁਤ ਸਰਵਿਸਿਜ਼ ਨੇ ਔਰ ਰਮੇਸ਼ ਸਿੰਘ ਅਰੋੜਾ ਆ ਮੈਂ ਇਹਨਾਂ ਨੂੰ ਜਾਣਨਾ ਪਿਛਲੇ ਐਟਲੀਸਟ 20 ਸਾਲ ਤੋਂ ਇਸ ਸੱਚ ਜੈਂਟਲਮੈਨ ਔਰ ਸਿੱਖਾਂ ਦਾ ਸਿਰ ਸਿਰ ਮੱਥਾ ਨੇ ਪਾਕਿਸਤਾਨ ਦੇ ਵਿੱਚ ਔਰ ਮੈਸਮ ਇਹ ਸਾਡੇ ਵਾਸਤੇ ਬਹੁਤ ਫਖਰ ਵਾਲੀ ਗੱਲ ਹੈ ਬਹੁਤ ਫਖਰ ਵਾਲੀ ਗੱਲ ਹੈ ਕਿ ਅੱਜ ਸਾਡੇ ਚ ਪੰਜਾਬ ਦੀ ਕੈਬਨਿਟ ਦਾ ਹਿੱਸਾ ਨੇ ਔਰ ਸਿੱਖਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਮਾਨੋਲਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਬਿਲਕੁਲ ਧੰਨਵਾਦ ਕਹਿੰਦੇ ਇਹ ਪੰਜਾਬ ਵੀ ਮੇਰਾ ਏ ਉਹ ਪੰਜਾਬ ਵੀ ਮੇਰਾ ਏ ਇਹ ਪੰਜਾਬ ਦੀ ਝਲਕ ਅੱਜ ਤੁਹਾਡੇ ਚ ਦੇਖਣ ਨੂੰ ਮਿਲੀ ਹੈ ਭਵੇ ਚੜ ਦਾ ਪੰਜਾਬ ਹੋਵੇ ਭਵੇ ਲੈਂਦਾ ਪੰਜਾਬ ਹੋਵੇ ਕੀ ਕਹੋਗੇ ਅੱਜ ਰੋੜਾ ਸਾਹਿਬ ਇੱਥੇ ਆਏ ਨੇ ਲੰਦੇ ਪੰਜਾਬ ਤੋਂ ਅੱਜ ਮੈਂ ਜਿਹਦਾ ਸੁਣਿਆ ਨਾ ਕਿ ਰੋਡਰ ਸਾਹਿਬ ਆਂਦੇ ਪਏ ਨੇ ਤੇ ਮੈਂ ਉਦੋਂ ਦਾ ਸੋਚਣਾ ਪਿਆ ਸਾ ਕਿ ਮੈਂ ਕਿਹੜਾ ਗੈਟਅਪ ਬਣਾਵਾਂ ਕਿ ਜਿਹਦਾ ਉਹਨਾਂ ਨੂੰ ਦੀ ਪ੍ਰੈਜ਼ੈਂਟ ਕਰੇ ਯਕੀਨ ਮੰਨੋ ਸੋ ਸੋਚ ਕੇ ਆਈ ਫਿਗਰ ਆਊਟ ਕਿ ਐ ਮੈਂ ਉਹਦੀ ਚਨਲਾਂ ਐ ਮੈਂ ਪੰਜਾਬੀ ਆ ਤੇ ਸਾਡੇ ਰੋਡਰ ਸਾਹਿਬ ਪੰਜਾਬੀ ਨੇ ਤੇ ਅੱਜ ਅਸੀਂ ਉਹਨਾਂ ਨੂੰ ਦੱਸਣਾ ਆ ਕਿ ਅਸੀਂ ਕਿੰਨੇ ਖੁਸ਼ ਆ ਇਹ ਖੁਸ਼ੀ ਦਾ ਜ਼ਹਾਦ ਹੈ ਜਿਹਦਾ ਇਹ ਸ਼ਕਲ ਦੇ ਵਿੱਚ ਮੈਂ ਕਰਨਾ ਪਿਆ ਇਸ ਟਾਈਮ ਬਿਲਕੁਲ ਕਹਿੰਦੇ ਕਿ ਸਾਡਾ ਆ ਲੁੱਕ ਹੀ ਇਹੀ ਹੈ ਅਸਲੀ ਲੁੱਕ ਹੈ ਪੰਜਾਬ ਦਾ ਭਵੇਂ ਚੜਦੇ ਪੰਜਾਬ ਦਾ ਹੋਵੇ ਭਵੇਂ ਲਹਿੰਗੇ ਪੰਜਾਬ ਦੇ ਬਿਲਕੁਲ ਬਿਲਕੁਲ ਜੀ ਇੱਥੇ ਕੋਈ ਸ਼ੱਕ ਨਹੀਂ ਬਲਕਿ ਮੈਂ ਤੇ ਇੰਨਾ ਖੁਸ਼ ਹਾਂ ਤੁਸੀਂ ਦੇਖਿਓ ਜਦੋਂ ਮੈਂ ਭੋਲਾ ਗੋਂਦੇ ਦੇ ਬਾਅਦ ਵਿੱਚ ਦਿਲ ਕਰਤਾ ਪੇ ਪੰਗੜੇ ਪਾਈਏ ਓਏ ਹੋਏ ਯਕੀਨ ਮੰਨੋ ਹੋਏ ਮੈਂ ਗੱਬੜਾ ਮਖਦੂ ਬੜਕਾ ਮਾਰੀ ਤਾਂ ਕਿ ਪਤਾ ਲੱਗੇ ਕਿ ਆਪਣਾ ਇੱਕ ਪੰਜਾਬੀ ਮਨਿਸਟਰ ਯਾਰ ਇਟ ਇਜ਼ ਅਮੇਜ਼ਿੰਗ ਸਰਦਾਰ ਸਰਦਾਰ ਪਾਕ ਉਹ ਪਾਕਿਸਤਾਨ ਤੋਂ ਮੈਂ ਕਿੰਨਾ ਯਕੀਨ ਮੰਨੋ ਮੈਂ ਆਪਣੀ ਖੁਸ਼ੀ ਜੀ ਦੀ ਹੈ ਨਾ ਉਹ ਕਿਤੇ ਸੰਭਾਲ ਨਹੀਂ ਪਾ ਰਿਹਾ ਲੇਕਿਨ ਇਹ ਇੱਕ ਪਾਕਿਸਤਾਨੀ ਮੁਸਲਿਮ ਕੰਟਰੀ ਦੀ ਸਰਕਾਰ ਦਾ ਵੀ ਬਹੁਤ ਵੱਡਾ ਇੱਕ ਯੋਗਦਾਨ ਹੈ ਅਸੀਂ ਵੀ ਉਹਨੂੰ ਸ਼ਾਬਾਸ਼ ਦੇਵਾਂਗੇ ਕਿ ਉਹਨਾਂ ਨੇ ਇੱਕ ਸਿੱਖ ਧਾਰੀ ਚੁਣਿਆ ਇਹ ਜਿਹਦਾ ਹੈ ਨਾ ਤੁਸੀਂ ਦੇਖੋ ਕਿ ਇਹ ਅਰੋਰਾ ਸਾਹਿਬ ਇਜ਼ ਅ ਟ੍ਰੂ ਪਿਕਚਰ ਆਫ ਡਾਇਵਰਸਿਟੀ ਇਟਸ ਟੈਲਿੰਗ ਥੈਟ ਦ ਵਰਡ ਹੈਜ਼ ਬੀਨ ਚੇਂਜ It's no more that you know a specific communities can hold the whole, you know, country. No, it's a mixture of community, and this is the real example today. They American.